ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ, ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਗੈਸਟ ਆ ਵੀ, ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੇ ਡੇਲੀ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ, ਸੈਂਡ ਕਰਕੇ ਤੁਸੀਂ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਜਿਹੜੇ ਸਾਡੇ ਵਾਲੇ ਡਿਜ਼ਾਈਨ ਨੇ ਤੁਸੀਂ YouTube ਤੇ ਦੇਖ ਸਕਦੇ ਹੋ ਤੇ ਸਾਨੂੰ insta ਤੇ ਫੋਲੋ ਕਰੋ। Sandhu Boutique Kotduna ਨਾਮ ਤੋਂ ਸਾਡੀ insta ID ਆ, ਡਿਸਕ੍ਰਿਪਸ਼ਨ ਬਾਕਸ ਤੇ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਰੈਡੀ ਕਰਵਾ ਕੇ ਆਪਣਾ ਸਾਰਾ ਸੂਟ ਤੁਸੀਂ ਜਿਵੇਂ ਤੁਹਾਡੀ ਪਸੰਦ ਹੋਈ ਉਵੇਂ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜੇ ਆਪਣੇ ਅੱਜ ਵਾਲੇ ਸੂਟ ਨੇ ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਹੀ ਤਿਆਰ ਕਰਵਾਏ ਹੋਏ ਨੇਗੇ। ਬਹੁਤ ਸੋਹਣੇ ਸੋਹਣੇ ਆਪਣੇ ਡਿਜ਼ਾਈਨ ਨੇਗੇ, ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਆਪਣਾ ਜਿਹੜਾ ਇਹ ਵਾਲਾ ਸੂਟ ਆ, ਇਹ ਆਪਾਂ ਕਾਟਨ ਫੈਬਰਿਕ ਤੇ ਰੈਡੀ ਕਰਵਾਇਆ ਗਾ। ਪਰਪਲ ਕਲਰ ਦਾ ਸੂਟ ਆਪਣਾ ਇਹ, ਤੇ ਕਾਟਨ ਦੀ ਜਿਹੜੀ ਫੈਬਰਿਕ ਆ ਇਹ ਲਾਈਨਾਂ ਵਾਲੀ। ਤੁਹਾਨੂੰ ਮੇਰਾ ਸੂਟ ਦਿਖਾਇਆ ਸੀ ਮੈਂ ਇਦਾਂ ਦਾ, ਉਹਦੇ ਉੱਪਰ ਇਹ ਵਾਈਟ ਕਲਰ ਦੇ ਫਲਾਵਰ ਬਣੇ ਹੋਏ ਸੀਗੇ। ਇਹਦੇ ਉੱਪਰ ਆਪਾਂ ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਕਲਰਫੁਲ ਜਿਹੜੇ ਫਲਾਵਰ ਨੇਗੇ ਉਹ ਬਣਾਏ ਨੇਗੇ। ਤੇ ਇਹ ਆਲ ਓਵਰ ਸੂਟ ਆ, ਉਹਦੇ ਨਾਲ ਵਾਈਟ ਬਾਟਮ ਸੀਗੀ। ਇਹ ਆਪਾਂ ਸਾਰਾ ਹੀ ਆਲ ਓਵਰ ਸੂਟ ਬਣਾਇਆ ਗਾ। ਸਾਰਾ ਜਿਹੜਾ ਫੈਬਰਿਕ ਆਪਣੇ 5 ਮੀਟਰ ਜਿਹੜਾ ਸੂਟ ਦਾ ਹੁੰਦਾ ਗਾ, ਉਹ ਸਾਰਾ ਲਾਈਨਾਂ ਵਾਲਾ ਗਾ। ਇਹਦੇ ਨਾਲ ਆਪਾਂ ਪਲੇਨ ਬਾਟਮ ਨਹੀਂ ਲਗਾਈ ਹੈਗੀ। ਹਾਂਜੀ, ਦੇਖੋ ਤੇ ਡਿਜ਼ਾਈਨਿੰਗ ਆ ਜਿਹੜੀ ਇਦਾਂ ਬਣੀ ਹੋਈ ਹੈਗੀ। ਆਹ ਜਿਹੜੇ ਦੋ ਫਲਾਵਰ ਨੇਗੇ, ਨੇੜੇ ਕੈਮਰਾ ਕਰਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਇਹ ਜਿਹੜੇ ਦੋ ਫਲਾਵਰ ਨੇਗੇ ਘੇਰੇ ਦੇ ਉੱਪਰ ਬਣੇ ਹੋਏ ਨੇਗੇ ਤੇ ਇੱਕ ਆ ਜਾਊਗਾ ਸ਼ਰਟ ਦੇ ਸੈਂਟਰ ਦੇ ਵਿੱਚ, ਇੱਕ ਸ਼ਰਟ ਦੇ ਸੈਂਟਰ ਦੇ ਵਿੱਚ ਆ ਜਾਊਗਾ ਤੇ ਦੋ ਫਲਾਵਰ ਨੇ ਜਿਹੜੇ ਇਹ ਨੈਕ ਤੇ ਹੋਣਗੇ ਇਦਾਂ, ਦੋ ਫਲਾਵਰ ਇਦਾਂ ਨੈਕ ਤੇ ਹੋਣਗੇ। ਬਹੁਤ ਸੋਹਣਾ ਡਿਫਰੈਂਟ ਜਿਹਾ ਦੇਖੋ ਫਲਾਵਰ ਵਾਲਾ ਵਰਕ ਹੋਇਆ ਹੈਗਾ। ਇੱਧਰ ਵਾਲਾ ਵਰਕ ਆ ਜਿਹੜਾ ਦੇਖੋ, ਇਹ ਵਾਲਾ ਆਊਗਾ ਬਾਂਹ ਦੇ ਉੱਪਰ, ਆਹ ਵਾਲਾ ਬਾਂਹ ਤੇ ਵਰਕ ਆਊਗਾ ਸੇਮ ਇਦਾਂ ਹੀ। ਇਹ ਵਾਲਾ ਬਾਂਹ ਵਾਲਾ ਆ ਗਿਆ ਤੇ ਇਹਦਾ ਇਹ ਵਾਲਾ ਵਰਕ ਆ ਜਿਹੜਾ ਇਹ ਆਪਣਾ ਆਊਗਾ ਬਾਟਮ ਦੇ ਉੱਪਰ। ਭਾਵੇਂ ਆਪਾਂ ਆਹ ਵਾਲੀ ਵੇਲ ਆ ਜਿਹੜੀ ਇਹ ਬਾਟਮ ਤੇ ਕਰ ਲਈਏ, ਆਹ ਵਾਲਾ ਫਲਾਵਰ ਆ ਜਿਹੜਾ ਇਹ ਬਾਂਹ ਤੇ ਕਰ ਲਈਏ, ਉਹ ਆਪਣਾ ਜਦੋਂ ਆਪਾਂ ਸਟਿਚ ਕਰਵਾਉਣੇ ਹੈਗੇ ਉਸ ਟਾਈਮ ਸੈਟਿੰਗ ਹੋ ਜਾਂਦੀ ਹੈਗੀ। ਹਾਂਜੀ, ਬਹੁਤ ਸੋਹਣਾ ਡਿਫਰੈਂਟ ਜਿਹਾ ਆਪਣਾ ਵਰਕ ਨਾ ਦੇਖੋ ਤਿਆਰ ਹੋਇਆ। ਤੁਸੀਂ ਪਲੇਨ ਫੈਬਰਿਕ ਤੇ ਆਪਣਾ ਜਿਵੇਂ ਪ੍ਰਿੰਟ ਫੈਬਰਿਕ ਤੇ ਰੈਡੀ ਕਰਵਾਉਣਾ ਤਾਂ ਉੱਦਾਂ ਵੀ ਕਰਵਾ ਸਕਦੇ ਹੋਗੇ। ਤੇ ਇਹ ਵਾਲੇ ਵਿੱਚ ਤੁਹਾਨੂੰ ਕਲਰ ਵੀ ਮਿਲ ਜਾਣਗੇ। ਕਲਰ ਆਪਣੇ ਕੋਲ ਚਾਰ ਪੰਜ ਕਲਰ ਹੈਗੇ ਨੇਗੇ, ਆਪਣਾ ਕਲਰ ਸਿਲੈਕਟ ਕਰਕੇ ਬਣਵਾ ਸਕਦੇ ਹੋ। ਹਾਂਜੀ, ਇਹਦੇ ਨਾਲ ਆਪਾਂ ਸੁਪਰ ਨੈਟ ਦਾ ਦੁਪੱਟਾ ਤਿਆਰ ਕਰਵਾਇਆ ਹੈਗਾ ਤੇ ਸੁਪਰ ਨੈਟ ਦਾ ਦੁਪੱਟਾ ਆਪਾਂ ਸੂਟ ਨਾਲ ਦਾ ਕਰਵਾਇਆ ਸਾਰਾ ਤੇ ਲੜਾਂ ਤੋਂ ਆਪਾਂ ਨੇ ਥ੍ਰੈਡ ਦਾ ਜਿਹੜਾ ਟਾਈ ਡਾਈ ਕਰਵਾਇਆ ਹੈਗਾ, ਇਦਾਂ ਟਾਈ ਡਾਈ ਦੁਪੱਟਾ ਹੈਗਾ ਤੇ ਵਾਈਟ ਕਲਰ ਦੀ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ।
ਤੇ ਹੋ ਸਕਦਾ ਹੈ ਦੁਪੱਟੇ ਦਾ ਕਲਰ ਨਾ ਵੀਡੀਓ ਵਿੱਚ ਅਲੱਗ ਆਉਂਦਾ ਹੋਵੇ, ਬਟ ਇਹ ਬਿਲਕੁਲ ਨਾਲ ਦਾ ਕਲਰ ਹੈਗਾ। ਕਈ ਵਾਰੀ ਬਸ ਇਦਾਂ ਹੀ ਹੋ ਜਾਂਦਾ ਹੈਗਾ, ਡਿਫਰੈਂਟ ਆਉਣ ਲੱਗ ਜਾਂਦਾ ਹੁੰਦਾ ਗਾ ਜਿਹੜਾ ਦੁਪੱਟੇ ਦਾ ਕਲਰ ਹੁੰਦਾ ਗਾ ਜਾਂ ਸੂਟ ਦਾ ਕਲਰ, ਕਈ ਵਾਰੀ ਇਦਾਂ ਕਿਸੇ ਕਿਸੇ ਕਲਰ ਦੇ ਵਿੱਚ ਹੋ ਜਾਂਦਾ ਇਦਾਂ। ਹਾਂਜੀ, ਬਹੁਤ ਸੋਹਣੇ ਵਰਕ ਜੇ ਨਾਲ ਆਪਣਾ ਤਿਆਰ ਹੋਇਆ ਹੋਇਆ ਸੂਟ। ਤੁਸੀਂ ਆਪਣਾ ਸੇਮ ਵੀ ਤਿਆਰ ਕਰਾ ਸਕਦੇ ਹੋਗੇ, ਅਲੱਗ ਫੈਬਰਿਕ ਤੇ ਅਲੱਗ ਵਰਕ ਦੇ ਨਾਲ ਆਪਣਾ ਵਰਕ ਕੁਝ ਕੱਟ ਕਰਵਾਉਣਾ, ਐਡ ਕਰਵਾਉਣਾ, ਉਦਾਂ ਵੀ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵੀ ਆਪਣਾ ਮੈਲਬਰੀ ਤੇ ਤਿਆਰ ਹੋਇਆ ਹੈਗਾ। ਮੈਲਬਰੀ ਦੀ ਫੈਬਰਿਕ ਕਾਫੀ ਵਧੀਆ ਹੈਗੀ। ਮੈਂ ਤੁਹਾਨੂੰ ਪਹਿਲਾਂ ਵੀ ਕਾਫੀ ਸਾਰੇ ਵੀਡੀਓ ਵਿੱਚ ਦੱਸ ਚੁੱਕੀ ਹੈਗੀ ਵੀ ਮੈਲਬਰੀ ਹੈ ਜਿਹੜਾ ਆਪਾਂ ਵਿਦਆਊਟ ਲਾਈਨਿੰਗ ਸਟਿਚ ਹੁੰਦਾ ਹੈਗਾ ਤੇ ਆਪਾਂ ਇਹਨੂੰ ਕਿਸੇ ਵੀ ਹਨਾ ਕਲਰ ਦੇ ਵਿੱਚ, ਕਲਰ ਹੁੰਦੇ ਨੇ ਇਹਦੇ ਵਿੱਚ, ਆਪਾਂ ਇਹਨੂੰ ਮਤਲਬ ਡਾਈ ਨਹੀਂ ਕਰਾ ਸਕਦੇ ਹੈਗੇ। ਇਹਦੇ ਵਿੱਚ ਆਪਾਂ ਨੂੰ ਕਲਰ ਮਿਲ ਡਾਈਡ ਹੀ ਮਿਲਦੇ ਨੇਗੇ। ਤੁਸੀਂ ਕਲਰ ਇਹਦੇ ਵਿੱਚ ਕਾਫੀ ਨੇਗੇ, ਲਾਈਟ ਸ਼ੇਡ ਵੀ ਹੁੰਦੇ ਨੇ, ਡਾਰਕ ਸ਼ੇਡ ਵੀ ਹੁੰਦੇ ਨੇ, ਜਿਹੋ ਜਿਹਾ ਚਾਹੋ ਉਹੋ ਜਿਹਾ ਲੈ ਸਕਦੇ ਹੋ। ਦੇਖੋ, ਇਹਦੇ ਉੱਪਰ ਘੇਰੇ ਤੇ ਵਰਕ ਕਰਵਾਇਆ ਗਿਆ ਇੱਦਾਂ, ਬਿਲਕੁਲ ਲਾਈਟ ਜਿਹੇ ਪਿੰਕ ਸ਼ੇਡ ਦਾ ਤੇ ਆਪਣਾ ਗੋਲਡਨ ਦੀ ਜਰੀ ਦਾ ਜਿਹੜਾ ਆਪਾਂ ਕੰਬੀਨੇਸ਼ਨ ਆ ਉਹ ਰੱਖਿਆ। ਘੇਰੇ ਦੇ ਉੱਪਰ ਸਿਰਫ ਐਦਾਂ ਹੀ ਬੇਲ ਬਣੀ ਹੋਈ ਹੈ। ਤੁਸੀਂ ਇਹਦੇ ਨੂੰ ਚਾਕ ਦੇ ਉੱਪਰ ਨਾਲ ਐਡ ਕਰਵਾ ਸਕਦੇ ਹੋ, ਕੱਲੀ ਘੇਰੇ ਤੇ ਪਵਾ ਕੇ ਆਪਣੀ ਨਾਲ ਇਹਦੇ ਗਲੇ ਦਾ ਵਰਕ, ਬੂਟੀ ਵਗੈਰਾ ਉਹ ਐਡ ਕਰਵਾ ਸਕਦੇ ਹੋਗੇ। ਇਹ ਵੀ ਬਹੁਤ ਸੋਹਣਾ ਜਿਹਾ ਕਲਰ ਆ, ਪਿਆਰਾ ਜਿਹਾ। ਉਹ ਇਹ ਆਪਣਾ ਸੀ ਗ੍ਰੀਨ ਜਿਹਾ ਕਲਰ ਹੈਗਾ। ਦੇਖੋ, ਇਹ ਵਾਲੀ ਬਾਂਹ ਤੇ ਆ ਗਈ ਵਰਕ, ਇਹੀ ਤੁਸੀਂ ਸੇਮ ਆਪਣਾ ਬਾਟਮ ਤੇ ਕਰਾ ਸਕਦੇ ਹੋ। ਬਹੁਤ ਸੋਹਣਾ ਪਿਆਰਾ ਜਿਹਾ ਵਰਕ ਆਪਣਾ ਤਿਆਰ ਹੋਇਆ। ਨਾਲ ਇਹਦੇ ਪਿਓਰ ਦਾ ਦੁਪੱਟਾ, ਆਪਣੇ ਪਿਓਰ ਸ਼ਿਫੋਨ ਦਾ ਦੁਪੱਟਾ ਤਿਆਰ ਕਰਵਾਇਆ ਹੈਗਾ। ਤੇ ਜਿਹੋ ਜਿਹੀ ਦੇਖੋ ਵਿੱਚ ਇਹਦੇ ਪਿੰਕ ਸ਼ੇਡ ਆ ਗਈ, ਉਹੋ ਜਿਹੀ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਇਹ ਵੀ ਆਪਣਾ ਸੋਬਰ ਜਿਹਾ ਸਰਦਾਰੀ ਜਿਹਾ ਸੂਟ ਤਿਆਰ ਹੋਇਆ ਹੈਗਾ। ਮੈਲਬਰੀ ਚ ਸੀਗਾ। ਤੁਸੀਂ ਆਪਣਾ ਕੈਮਰਿਕ ਤੇ ਕਰਾਉਣਾ, ਮਸਲੀਨ ਤੇ ਕਰਾਉਣਾ, ਜਾਰਜੱਟ ਤੇ ਕਰਵਾਉਣਾ, ਹਨਾ, ਜਿਹੜੀ ਵੀ ਫੈਬਰਿਕ ਤੁਹਾਨੂੰ ਪਸੰਦ ਹੋਈ, ਤੁਸੀਂ ਉਸੇ ਤੇ ਆਪਣਾ ਕਰਵਾ ਸਕਦੇ ਹੋਗੇ। ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸੇਮ ਵਰਕ ਦੇ ਨਾਲ ਵਰਕ ਐਡ ਕਰਾ ਕੇ, ਸਕਿਪ ਕਰਾ ਕੇ, ਜਿਵੇਂ ਤੁਹਾਨੂੰ ਪਸੰਦ ਆ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਮਹਿੰਦੀ ਕਲਰ ਤੇ ਤਿਆਰ ਆ। ਫੈਬਰਿਕ ਇਹਦੀ ਵੀ ਮਸਲੀਨ ਦੀ ਹੈਗੀ, ਮਸਲੀਨ ਦੀ ਫੈਬਰਿਕ ਆ ਤੇ ਕਲਰ ਇਹਦਾ ਮਹਿੰਦੀ ਕਲਰ ਹੈਗਾ। ਇਹ ਵੀ ਆਪਣਾ ਸੈਂਟਰ ਪੈਨਲ ਵਾਲਾ ਡਿਜ਼ਾਈਨ ਆ, ਨਾਲੇ ਚਾਕਾਂ ਵਾਲਾ ਗਾ, ਐਦਾਂ ਦੀ ਸੈਂਟਰ ਪੈਨਲ ਨੇ ਉੱਪਰ ਤੱਕ। ਤੇ ਫਿਰ ਇਹਦੀ ਬਾਂਹ ਦੇ ਉੱਪਰ ਆਊਗਾ ਜਰੀ ਵਾਲਾ ਡਿਜ਼ਾਈਨ, ਇਹ ਵਾਲਾ ਬਾਂਹ ਤੇ ਆ ਗਿਆ। ਬਹੁਤ ਹੀ ਸੋਹਣੀ ਖੂਬਸੂਰਤ ਜਿਹੀ ਡਿਜ਼ਾਈਨਿੰਗ ਹੋਈ ਹੋਈ ਹੈਗੀ ਆਪਣੇ। ਨਾਲੇ ਤਾਂ ਸੈਂਟਰ ਪੈਨਲ ਨੇ, ਨਾਲੇ ਚਾਕਾਂ ਦੇ ਉੱਪਰ ਹੈਵੀ ਵਰਕ ਆ ਗਿਆ, ਦੋਨਾਂ ਚਾਕਾਂ ਤੇ ਹੈਵੀ ਵਰਕ ਆ ਗਿਆ। ਘੇਰੇ ਦੇ ਉੱਪਰ ਐਦਾਂ ਆ ਗਿਆ ਆਪਣਾ ਡਿਜ਼ਾਈਨ ਇਹ ਸਾਰਾ। ਜਿਹੜਾ ਜਰੀ ਵਾਲਾ ਵਰਕ ਆ ਉਹ ਘੇਰੇ ਤੇ ਆ ਗਿਆ ਤੇ ਬਾਹਾਂ ਤੇ ਆ ਗਿਆ। ਡਿਫਰੈਂਟ ਜਿਹੀ ਡਿਜ਼ਾਈਨਿੰਗ ਤਿਆਰ ਹੋਈ ਹੈਗੀ, ਡਿਫਰੈਂਟ ਜਿਹਾ ਸੋਚ ਕੇ ਆਪਾਂ ਨੇ ਡਿਫਰੈਂਟ ਜਿਹਾ ਵਰਕ ਕਰਵਾਇਆ ਗਰਮੀਆਂ ਵਾਲਾ, ਹਨਾ। ਤੁਸੀਂ ਹੁਣ ਇਹ ਵਾਲੇ ਵਰਕ ਦੇ ਵਿੱਚੋਂ ਕੁਝ ਕੱਟ ਕਰਵਾਉਣਾਗਾ, ਜਿਹਨੂੰ ਇਸ ਤੋਂ ਜ਼ਿਆਦਾ ਹਲਕਾ ਕਰਵਾਉਣਾਗਾ, ਤਾਂ ਤੁਸੀਂ ਆਪਣਾ ਆਹ ਵਾਲਾ ਵਰਕ ਆ ਜਿਹੜਾ ਇਹ ਸਕਿਪ ਕਰਵਾ ਸਕਦੇ ਹੋ ਸਾਈਡਾਂ ਵਾਲਾ, ਤੇ ਆਪਣਾ ਆਹ ਆਹ ਰੱਖ ਸਕਦੇ ਹੋ। ਹਲਕੀ ਡਿਜ਼ਾਈਨਿੰਗ ਇਸ ਤੋਂ ਜ਼ਿਆਦਾ ਤੁਸੀਂ ਰੈਡੀ ਕਰਵਾਉਣੀ ਆ। ਜੇ ਇਸ ਨੂੰ ਹੋਰ ਜ਼ਿਆਦਾ ਹੈਵੀ ਕਰਨਾਗਾ ਤਾਂ ਤੁਸੀਂ ਆਪਣਾ ਵਿੱਚ ਆਹ ਬੂਟੀ ਜਿਹੜੀ ਆਹ ਵਾਲੀ ਹੈਗੀ, ਇਹੀ ਵਿੱਚ ਆਪਣੀ ਐਡ ਕਰਵਾ ਸਕਦੇ ਹੋ, ਨਾਲ ਇਹਦਾ ਬਾਟਮ ਦਾ ਵਰਕ ਐਡ ਕਰਵਾ ਸਕਦੇ ਹੋ। ਆਪਾਂ ਇਹਦਾ ਬਾਟਮ ਦਾ ਵਰਕ ਨਹੀਂ ਕਰਵਾਇਆ। ਦੁਪੱਟਾ ਭਾਵੇਂ ਇਹਦੇ ਨਾਲ ਮਸਲੀਨ ਦਾ ਤਿਆਰ ਕਰਵਾਓ, ਭਾਵੇਂ ਚਿਨੂਨ ਦਾ, ਭਾਵੇਂ ਪਿਓਰ ਸ਼ਿਫੋਨ ਦਾ, ਇੱਕ ਕਲਰ ਦਾ, ਟਾਈ ਡਾਈ ਦਾ, ਹਨਾ, ਜਿਵੇਂ ਤੁਹਾਨੂੰ ਪਸੰਦ ਆ। ਵਿਦਆਊਟ ਦੁਪੱਟਾ ਲੈਣਾ, ਆਪਣਾ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਤੇ ਕਲਰ ਆਪਾਂ ਨੂੰ ਮਸਲੀਨ ਦੇ ਵਿੱਚ ਕਾਫੀ ਮਿਲ ਜਾਂਦੇ ਨੇ। ਕਲਰ ਤੁਸੀਂ ਜੋ ਸਿਲੈਕਟ ਕਰਨਾ ਹੋਇਆ ਤੁਹਾਨੂੰ ਸੈਂਡ ਕਰ ਦਾਂਗੇ, ਤੁਸੀਂ ਆਪਣਾ ਉਹ ਮਤਲਬ ਸਿਲੈਕਟ ਕਰ ਸਕਦੇ ਹੋ। ਮਸਲੀਨ ਫੈਬਰਿਕ ਤੇ ਪੀਚ ਕਲਰ ਹੈ ਇਹਦਾ।
ਪੀਚ ਕਲਰ ਹੈ ਇਹਦਾ। ਦੇਖੋ, ਇਹ ਵਾਲਾ ਵਰਕ ਆ ਫਰੰਟ ਤੇ ਹੋਇਆ ਹੋਇਆ ਹੈਗਾ ਸ਼ਰਟ ਦੇ। ਨੀਚੇ ਪਹਿਲਾਂ ਐਦਾਂ ਵੇਲ ਆ ਜੂਗੀ ਆਹ, ਤੇ ਫਿਰ ਇਹਦੇ ਚਾਕਾਂ ਦੇ ਉੱਪਰ ਵੱਡੇ ਵੱਡੇ ਫਲਾਰ ਆ ਜਾਣਗੇ ਦੋਨਾਂ ਸਾਈਡਾਂ ਤੇ, ਵਿੱਚ ਬੂਟੀ ਹੈਗੀ ਤੇ ਗਲੇ ਦਾ ਵਰਕ ਆ। ਦੇਖੋ, ਗਲੇ ਦਾ ਵਰਕ ਫਰੰਟ ਸਾਈਡ ਵੀ ਹੈ ਗਲੇ ਦਾ ਵਰਕ ਤੇ ਬੈਕ ਸਾਈਡ ਵੀ ਹੈ ਗਲੇ ਦਾ ਵਰਕ। ਦੋਨਾਂ ਸਾਈਡਾਂ ਤੇ ਗਲੇ ਦਾ ਵਰਕ ਬਣਿਆ ਹੋਇਆ ਹੈਗਾ ਫਰੰਟ ਬੈਕ ਤੇ। ਤੇ ਇਹਦੀ ਬਾਂਹ ਤੇ ਵਰਕ ਮਿਲੂਗਾ ਆਪਾਂ ਨੂੰ, ਆਹ ਵਾਲਾ ਬਾਂਹ ਤੇ ਵਰਕ ਆ ਗਿਆ ਤੇ ਇਹਦੇ ਬੈਕ ਸਾਈਡ ਵੀ ਘੇਰੇ ਤੇ ਵਰਕ ਹੈਗਾ। ਦੇਖੋ, ਪੂਰਾ ਹੈਵੀ ਅਗਲੇ ਨੇ ਆਪਣਾ ਤਿਆਰ ਕਰਵਾਇਆ ਹੈਗਾ ਸੂਟ। ਬੈਕ ਸਾਈਡ ਘੇਰੇ ਤੇ ਵਰਕ ਆ ਗਿਆ, ਫਰੰਟ ਸਾਈਡ ਘੇਰੇ ਤੇ ਹੈਗਾ ਤੇ ਚਾਕਾਂ ਤੇ ਆ, ਬਾਹਾਂ ਤੇ ਆ, ਫਰੰਟ ਸਾਈਡ ਗਲੇ ਤੇ ਤੇ ਬੈਕ ਸਾਈਡ ਗਲੇ ਤੇ, ਦੋਨਾਂ ਸਾਈਡਾਂ ਤੇ ਗਲੇ ਤੇ ਵਰਕ ਆ ਗਿਆ ਇਹਦਾ। ਤੁਸੀਂ ਹੁਣ ਆਪਣਾ ਕੱਲਾ ਫਰੰਟ ਸਾਈਡ ਤੇ ਸਾਈਡ ਨਾਲ ਵਰਕ ਵੀ ਲੈ ਸਕਦੇ ਹੋਗੇ ਤੇ ਆਪਣਾ ਜਿਵੇਂ ਜੇ ਤੁਹਾਨੂੰ ਪਸੰਦ ਹੈਗਾ ਤਾਂ ਤੁਸੀਂ ਜਿਵੇਂ ਇਹ ਸਾਰਾ ਸੂਟ ਤਿਆਰ ਹੋਇਆ ਹੋਇਆ ਹੈਗਾ ਆਪਣਾ ਬੈਕ ਸਾਈਡ ਵਰਕ ਦੇ ਨਾਲ, ਤੁਸੀਂ ਉਦਾਂ ਵੀ ਆਪਣਾ ਲੈ ਸਕਦੇ ਹੋਗੇ। ਮਸਲੀਨ ਦੀ ਫੈਬਰਿਕ ਆ, ਪੀਚ ਕਲਰ ਆ। ਤੁਸੀਂ ਮਸਲੀਨ ਦੀ ਫੈਬਰਿਕ ਤੋਂ ਇਲਾਵਾ ਕੈਮਰਿਕ ਕਾਟਨ ਦੇ ਵਿੱਚ ਵੀ ਆਪਾਂ ਨੂੰ ਕਾਫੀ ਕਲਰ ਆ ਚੁੱਕੇ ਨੇਗੇ, ਕੈਮਰਿਕ 'ਚ ਵੀ ਤਿਆਰ ਕਰਵਾ ਸਕਦੇ ਹੋ ਤੇ ਤੁਸੀਂ ਆਪਣਾ ਇਹ ਲਿਲਨ ਕਾਟਨ ਵਗੈਰਾ 'ਚ ਉਹ 'ਚ ਵੀ ਆਪਣਾ ਰੈਡੀ ਕਰਵਾ ਸਕਦੇ ਹੋ। ਗਰਮੀਆਂ ਵਾਲੇ ਫੈਬਰਿਕ 'ਚ ਕਿਸੇ 'ਚ ਵੀ ਆਪਣੇ ਕੋਲ ਸਾਰਾ ਫੈਬਰਿਕ ਆ ਚੁੱਕਿਆ ਗਰਮੀਆਂ ਵਾਲਾ। ਤੁਸੀਂ ਕਿਸੇ ਵੀ ਫੈਬਰਿਕ ਦੇ ਵਿੱਚ ਆਪਣਾ ਇਹ ਸਾਰਾ ਸੂਟ ਜਿਹੜਾ ਜਿਵੇਂ ਤੁਹਾਨੂੰ ਪਸੰਦ ਹੋਇਆ ਸੇਮ ਵਰਕ ਦੇ ਨਾਲ ਵਰਕ ਕੱਟ ਕਰਵਾਉਣਾਗਾ ਉਹਦੇ ਨਾਲ ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਲੈ ਸਕਦੇ ਹੋ। ਇਹਦੇ ਨਾਲ ਵੀ ਆਪਣਾ ਕਮਲ ਚਨੂਨ ਦਾ ਦੁਪੱਟਾ ਹੈਗਾ, ਫੋਰ ਸਾਈਡ ਟਾਈ ਡਾਈ ਹੋਇਆ ਹੋਇਆ ਹੈਗਾ। ਫਿਨਿਸ਼ਿੰਗ ਅਜੇ ਇਹਦੀ ਵੀ ਰਹਿੰਦੀ ਹੈ ਦੁਪੱਟੇ ਦੀ ਹੋਣ ਵਾਲੀ। ਦੁਪੱਟੇ ਤੁਹਾਨੂੰ ਸਾਰੇ ਵਿਦ ਫਿਨਿਸ਼ਿੰਗ ਮਿਲਣਗੇ, ਕੋਈ ਵੀ ਅਸੀਂ ਬਿਨਾਂ ਫਿਨਿਸ਼ਿੰਗ ਤੋਂ ਦੁਪੱਟਾ ਨਹੀਂ ਦਿੰਦੇ ਹੈਗੇ, ਤੁਹਾਨੂੰ ਵਿਦ ਫਿਨਿਸ਼ਿੰਗ ਸਾਰੇ ਦੁਪੱਟੇ ਮਿਲਣਗੇ। ਇਹ ਵੀ ਆਪਣਾ ਕਮਲ ਚਨੂਨ ਦਾ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਦੁਪੱਟਾ ਜਿਹੜਾ ਤੁਹਾਨੂੰ ਪਸੰਦ ਹੋਇਆ, ਜਿਹੜਾ ਤੁਸੀਂ ਕੰਫਰਟੇਬਲ ਫੀਲ ਕਰਦੇ ਹੋ ਜਿਹੜੇ ਵਿੱਚ ਹੈ ਨਾ, ਉਹੀ ਤੁਸੀਂ ਦੁਪੱਟਾ ਆਪਣਾ ਲਗਵਾ ਸਕਦੇ ਹੋਗੇ ਨਾਲ। ਤੇ ਵਰਕ ਜਿਹੜਾ ਤੁਸੀਂ ਸੇਮ ਰੱਖ ਸਕਦੇ ਹੋ, ਕਲਰ ਵਗੈਰਾ ਆਪਣਾ ਕੋਈ ਵੀ ਸਿਲੈਕਟ ਕਰਕੇ ਉਹ ਤੇ ਵਰਕ ਕਰਵਾ ਸਕਦੇ ਹੋ। ਇਹ ਸਨ ਆਪਣੇ ਅੱਜ ਵਾਲੇ ਸੂਟ, ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਸੂਟ ਤੁਹਾਨੂੰ ਦਿਖਾਏ ਸੀਗੇ। ਬਾਕੀ ਜਿਵੇਂ ਤੁਹਾਡੀ ਪਸੰਦ ਹੋਈ, ਚੁਆਇਸ ਹੋਈ, ਉਸੇ ਅਕੋਰਡਿੰਗ ਆਪਣਾ ਕੁਝ ਵਰਕ ਐਡ ਕਰਵਾ ਕੇ ਹਨਾ, ਸਕਿਪ ਕਰਵਾ ਕੇ ਵਰਕ ਨੂੰ ਕਿਸੇ ਵੀ ਫੈਬਰਿਕ ਦੇ ਵਿੱਚ, ਕਿਸੇ ਵੀ ਆਪਣੇ ਕਲਰ ਦੇ ਵਿੱਚ, ਕੈਮਰਿਕ ਕਾਟਨ 'ਚ ਜਾਂ ਮਸਲੀਨ 'ਚ, ਲਿਲਨ ਕਾਟਨ 'ਚ, ਜਿਵੇਂ ਤੁਹਾਡੀ ਪਸੰਦ ਹੋਈ ਤੁਸੀਂ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਆਪਣੀ ਸਾਰੀ ਫੈਬਰਿਕ ਵਗੈਰਾ ਦੀ ਡਿਟੇਲ ਤੇ ਆਪਣੇ ਵਰਕ ਦੀ ਡਿਟੇਲ ਜਿਵੇਂ ਤੁਹਾਡੀ ਪਸੰਦ ਹੋਈ ਉਸੇ ਅਕੋਰਡਿੰਗ ਸਾਨੂੰ WhatsApp ਤੇ ਸੈਂਡ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।